Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਤਾਂ ਹੈ ਹੀ ਤੇ ਇੱਕ ਬਿਲਕੁਲ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਕਰਾਂਗੇ। ਗੱਲ ਕਰਾਂਗੇ ਦੋਸਤੋ ਜਦੋਂ ਇੰਦਰਾ ਗਾਂਧੀ ਦੀ ਆਵਾਜ਼ ਕੱਢ ਕੇ SBI bank ਚੋਂ 60 ਲੱਖ ਰੁਪਏ ਦੀ ਠੱਗੀ ਮਾਰ ਲਈ ਬੰਦੇ ਨੇ। ਹੈਰਾਨੀ ਦੀ ਗੱਲ ਹੈ। ਔਰ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਧਿਆਨ ਨਾਲ, ਬਹੁਤ ਗੱਲਾਂ ਤੁਹਾਨੂੰ ਜਾਣਨ ਲਈ ਮਿਲਣਗੀਆਂ ਅੱਜ ਇਸ ਵੀਡੀਓ ਦੇ ਵਿੱਚ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਗੱਲ ਹੈ 24 ਮਈ 1971 ਦੀ ਸਵੇਰ ਦੀ। ਸਟੇਟ ਬੈਂਕ ਆਫ ਇੰਡੀਆ ਦੀ ਸੰਸਦ ਮਾਰਗ ਬ੍ਰਾਂਚ 'ਚ ਕੋਈ ਖਾਸ ਗਹਿਮਾ ਗਹਿਮੀ ਨਹੀਂ ਸੀ ਉਸ ਦਿਨ। ਦਿਨ ਦੇ 12 ਵੱਜਣ ਵਾਲੇ ਸੀਗੇ। ਬੈਂਕ ਦੇ ਚੀਫ ਕੈਸ਼ੀਅਰ ਵੇਦ ਪ੍ਰਕਾਸ਼ ਮਲਹੋਤਰਾ ਦੇ ਸਾਹਮਣੇ ਰੱਖੇ ਫੋਨ ਦੀ ਘੰਟੀ ਖੜਕਦੀ ਹੈ। ਫੋਨ ਦੇ ਦੂਜੇ ਪਾਸੇ ਇੱਕ ਸ਼ਖਸ ਨੇ ਆਪਣੀ ਪਛਾਣ ਦਿੰਦਿਆਂ ਹੋਇਆਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਦਫ਼ਤਰ ਤੋਂ ਪ੍ਰਧਾਨ ਮੰਤਰੀ ਦੇ ਪ੍ਰਧਾਨ ਸਕੱਤਰ PN Haksar ਬੋਲ ਰਹੇ ਹਨ। ਪ੍ਰਧਾਨ ਮੰਤਰੀ ਨੂੰ ਬੰਗਲਾਦੇਸ਼ ਵਿੱਚ ਗੁਪਤ ਮੁਹਿੰਮ ਲਈ 60 ਲੱਖ ਰੁਪਏ ਚਾਹੀਦੇ ਕਹਿੰਦਾ। ਉਹਨਾਂ ਨੇ ਮਲਹੋਤਰਾ ਨੂੰ ਨਿਰਦੇਸ਼ ਦਿੱਤੇ ਕਿ ਉਹ ਬੈਂਕ ਚੋਂ 60 ਲੱਖ ਰੁਪਏ ਕੱਢਣ ਅਤੇ ਸੰਸਦ ਮਾਰਗ ਤੇ ਹੀ ਬਾਈਬਲ ਭਵਨ ਕੋਲ ਖੜੇ ਇੱਕ ਸ਼ਖਸ ਨੂੰ ਦੇ ਦੇਣ। ਇਹ ਸਾਰੀ ਰਕਮ 100-100 ਦੇ ਨੋਟਾਂ ਦੀ ਹੋਣੀ ਚਾਹੀਦੀ ਹੈ। ਤਾਂ ਮਲਹੋਤਰਾ ਇਹ ਸਾਰਾ ਕੁਝ ਸੁਣ ਕੇ ਥੋੜਾ ਪਰੇਸ਼ਾਨ ਹੋ ਗਿਆ। ਉਦੋਂ ਹੀ ਪ੍ਰਧਾਨ ਮੰਤਰੀ ਦਫ਼ਤਰ ਤੋਂ ਬੋਲਣ ਵਾਲੇ ਬੰਦੇ ਨੇ ਮਲਹੋਤਰਾ ਨੂੰ ਕਿਹਾ ਕਿ ਇਹ ਲਓ, ਪ੍ਰਧਾਨ ਮੰਤਰੀ ਨਾਲ ਗੱਲ ਕਰ ਲਓ। ਤਾਂ ਇਹਦੇ ਕੁਝ ਸਕਿੰਟਾਂ ਬਾਅਦ ਇੱਕ ਔਰਤ ਨੇ ਮਲਹੋਤਰਾ ਨੂੰ ਕਿਹਾ, ਤੁਸੀਂ ਇਹ ਪੈਸੇ ਲੈ ਕੇ ਖੁਦ ਬਾਈਬਲ ਭਵਨ ਆਓ, ਉੱਥੇ ਇੱਕ ਸ਼ਖਸ ਤੁਹਾਨੂੰ ਮਿਲੇਗਾ ਤੇ ਇੱਕ ਕੋਡ ਕਹੇਗਾ, ਕੋਡ ਹੈ ਬੰਗਲਾਦੇਸ਼ ਬਾਬੂ। ਤੁਸੀਂ ਜਵਾਬ 'ਚ ਕਹਿਣਾ ਬਾਰ ਇਟਲਾ। ਇਹ ਤੋਂ ਬਾਅਦ ਤੁਸੀਂ ਇਹ ਰਕਮ ਉਹਨਾਂ ਦੇ ਹਵਾਲੇ ਕਰ ਦਿਓ ਤੇ ਇਸ ਮਾਮਲੇ ਨੂੰ ਗੁਪਤ ਰੱਖਿਓ ਕਹਿੰਦਾ। ਹੁਣ ਇਹ ਤੋਂ ਬਾਅਦ ਮਲਹੋਤਰੇ ਨੇ ਉਪ ਮੁੱਖ ਕੈਸ਼ੀਅਰ ਪ੍ਰਕਾਸ਼ ਬੱਤਰਾ ਨੂੰ ਇੱਕ ਕੈਸ਼ ਬਾਕਸ ਵਿੱਚ 60 ਲੱਖ ਰੁਪਏ ਰੱਖਣ ਲਈ ਕਿਹਾ। ਬੱਤਰਾ 12:30 ਵਜੇ ਸਟਰੋਂਗ ਰੂਮ 'ਚ ਗਿਆ ਤੇ ਰੁਪਈਏ ਲੈ ਆਇਆ। ਹੁਣ ਬੱਤਰੇ ਨੇ ਉਹਨਾਂ ਦੇ ਸਾਥੀ HR Khanna ਨੇ ਤੇ ਦੋਨਾਂ ਨੇ ਉਹ ਰੁਪਈਏ ਕੈਸ਼ ਬਾਕਸ 'ਚ ਰੱਖੇ। ਡਿਪਟੀ ਹੈੱਡ ਕੈਸ਼ੀਅਰ ਰੂਹੇਲ singh ਨੇ ਰਜਿਸਟਰ ਵਿੱਚ ਹੋਈ ਐਂਟਰੀ ਤੇ ਆਪਣੇ ਦਸਤਖਤ ਕੀਤੇ ਤੇ ਪੇਮੈਂਟ ਵਾਊਚਰ ਬਣਵਾਇਆ। ਇਹ ਤੋਂ ਬਾਅਦ ਦੋ ਚਪੜਾਸੀਆਂ ਨੇ ਉਸ ਕੈਸ਼ ਟਰੰਕ ਨੂੰ ਬੈਂਕ ਦੀ ਗੱਡੀ DAL 760 ਜਿਹਦਾ ਨੰਬਰ ਸੀਗਾ ਉਹਦੇ ਮਾ ਲੋਡ ਕਰਿਆ ਤੇ ਮਲਹੋਤਰਾ ਪਤੰਦਰ ਖੁਦ ਨੂੰ ਚਲਾ ਕੇ ਬਾਈਬਲ ਹਾਊਸ ਪਹੁੰਚ ਗਿਆ। ਹੁਣ ਕਾਰ ਰੁਕਣ ਤੋਂ ਬਾਅਦ ਇੱਕ ਲੰਬੇ ਅਤੇ ਗੋਰੇ ਬੰਦੇ ਨੇ ਆ ਕੇ ਉਹ ਕੋਡ ਵਰਡ ਉਹਦੇ ਸਾਹਮਣੇ ਬੋਲਿਆ। ਫੇਰ ਉਹ ਬੰਦਾ ਬੈਂਕ ਦੀ ਉਹ ਕਾਰ 'ਚ ਬਹਿ ਗਿਆ ਤੇ ਮਲਹੋਤਰਾ ਤੇ ਉਹ ਸਰਦਾਰ ਪਟੇਲ ਮਾਰਗ ਤੇ ਪੰਚਸ਼ੀਲ ਮਾਰਗ ਦੇ ਜੰਕਸ਼ਨ ਦੇ ਟੈਕਸੀ ਸਟੈਂਡ ਪਰ ਪਹੁੰਚ ਗਏ।
ਉੱਥੇ ਉਸ ਬੰਦੇ ਨੇ ਉਹ ਟਰੰਕ ਤਾਰਿਆ ਪੈਸਿਆਂ ਵਾਲਾ ਤੇ ਮਲਹੋਤਰੇ ਨੂੰ ਕਿਹਾ ਕਿ ਉਹ ਪ੍ਰਧਾਨ ਮੰਤਰੀ ਨਿਵਾਸ ਤੇ ਜਾ ਕੇ ਇਸ ਰਕਮ ਦਾ ਵਾਊਚਰ ਲੈ ਲੈਣ। ਤਾਂ ਇੰਦਰਾ ਗਾਂਧੀ ਦੀ ਜੀਵਨੀ ਲਿਖੀ ਜਿਹੜੇ ਬੰਦੇ ਨੇ, ਕੈਥਰੀਨ ਫਰੈਂਕ, ਇਹ ਜਨਾਨੀ ਹੈ, ਇਹਨਾਂ ਦੀ ਜੀਵਨੀ ਲਿਖੀ ਹੈ ਇੰਦਰਾ ਗਾਂਧੀ ਦੀ। ਉਹ ਕਹਿੰਦੀ ਕਿ ਮਲਹੋਤਰੇ ਨੇ ਉਹੀ ਕਰਿਆ ਜਿਵੇਂ ਉਹਨੂੰ ਕਿਹਾ ਗਿਆ। ਤਾਂ ਬਾਅਦ ਚ ਪਤਾ ਲੱਗਿਆ ਕਿ ਉਸ ਸ਼ਖਸ ਦਾ ਨਾਮ ਰੁਸਤਮ ਸੋਹਰਾਬ ਨਾਗਰਵਾਲਾ ਹੈ ਔਰ ਉਹ ਕੁਝ ਸਮੇਂ ਤੋਂ ਭਾਰਤੀ ਸੈਨਾ 'ਚ ਕੈਪਟਨ ਦੇ ਅਹੁਦੇ ਤੇ ਕੰਮ ਕਰ ਰਿਹਾ ਤੇ ਉਸ ਵੇਲੇ ਭਾਰਤੀ ਖੁਫੀਆ ਏਜੰਸੀ ਰਾਅ ਲਈ ਕੰਮ ਕਰ ਰਿਹਾ ਸੀ। ਹੁਣ ਮਲਹੋਤਰਾ ਜਦੋਂ ਪ੍ਰਧਾਨ ਮੰਤਰੀ ਨਿਵਾਸ ਪਹੁੰਚਿਆ ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਇੰਦਰਾ ਗਾਂਧੀ ਸੰਸਦ ਵਿੱਚ ਨੇ। ਉਹ ਤੁਰੰਤ ਸੰਸਦ ਭਵਨ ਪਹੁੰਚਿਆ। ਉੱਥੇ ਫਿਰ ਉਹਨਾਂ ਦੀ ਮੁਲਾਕਾਤ ਜਿਹੜੀ ਇੰਦਰਾ ਗਾਂਧੀ ਨਾਲ ਹੋਈ। ਹੁਣ ਪ੍ਰਧਾਨ ਮੰਤਰੀ ਦੇ ਮੁੱਖ ਸੈਕਟਰੀ ਪਰਮੇਸ਼ਵਰ ਨਾਰਾਇਣ ਹਕਸਰ ਉਹਨਾਂ ਦੇ ਨਾਲ ਜ਼ਰੂਰ ਮਿਲੇ। ਜਦੋਂ ਮਲਹੋਤਰੇ ਨੇ ਹਕਸਰ ਨੂੰ ਸਾਰੀ ਗੱਲ ਦੱਸੀ ਤਾਂ ਹਕਸਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨੇ ਮਲਹੋਤਰੇ ਨੂੰ ਕਿਹਾ ਕਿ ਕਿਸੇ ਨੇ ਤੁਹਾਨੂੰ ਠੱਗ ਲਿਆ। ਹੁਣ ਪ੍ਰਧਾਨ ਮੰਤਰੀ ਦਫ਼ਤਰ ਤੋਂ ਅਸੀਂ ਇਸ ਤਰ੍ਹਾਂ ਦਾ ਕੋਈ ਫੋਨ ਨਹੀਂ ਕੀਤਾ, ਤੁਸੀਂ ਤੁਰੰਤ ਪੁਲਿਸ ਸਟੇਸ਼ਨ ਜਾਓ ਤੇ ਇਹਦੀ ਰਿਪੋਰਟ ਕਰੋ। ਤਾਂ ਇਸ ਵਿਚਾਲੇ ਬੈਂਕ ਦੇ ਡਿਪਟੀ ਕੈਸ਼ੀਅਰ ਰੋਹੇਲ singh ਨੂੰ ਆਰਬੀ ਬੱਤਰਾ ਨੂੰ 2 ਜਾਂ 3 ਵਾਰ 60 ਲੱਖ ਰੁਪਏ ਦੇ ਵਾਊਚਰ ਬਾਰੇ ਪੁੱਛਿਆ ਤਾਂ ਬੱਤਰੇ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਵਾਊਚਰ ਛੇਤੀ ਮਿਲ ਜੂਗਾ। ਪਰ ਜਦੋਂ ਉਹਨਾਂ ਨੂੰ ਕਾਫੀ ਦੇਰ ਤੱਕ ਵਾਊਚਰ ਨਹੀਂ ਮਿਲੇ ਤੇ ਮਲਹੋਤਰੇ ਵੀ ਵਾਪਸ ਨਹੀਂ ਆਇਆ, ਮਲਹੋਤਰਾ ਵੀ, ਤਾਂ ਉਹਨਾਂ ਨੇ ਇਸ ਮਾਮਲੇ ਦੀ ਰਿਪੋਰਟ ਫਿਰ ਆਪਣੇ ਉੱਚ ਅਧਿਕਾਰੀ ਨੂੰ ਕਰੀ। ਫਿਰ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਸੰਸਦ ਮਾਰਗ ਥਾਣੇ 'ਚ ਪੂਰੇ ਮਾਮਲੇ ਦੀ FIR ਲਿਖਵਾਈ। ਹੁਣ ਪੁਲਿਸ ਨੇ ਫਿਰ ਮਾਮਲਾ ਸਾਹਮਣੇ ਆਉਂਦੀ ਜਾਂਚ ਸ਼ੁਰੂ ਕਰਤੀ। ਹੁਣ ਹੁੰਦੀ ਹੈ ਗ੍ਰਿਫਤਾਰੀ। ਇਹ ਤੋਂ ਬਾਅਦ ਪੁਲਿਸ ਹਰਕਤ ਮਾ ਆ ਗਈ ਤੇ ਉਹਨੇ ਰਾਤ ਕਰੀਬ 9:45 ਵਜੇ ਨਾਗਰ ਵਾਲੇ ਨੂੰ ਦਿੱਲੀ ਗੇਟ ਕੋਲੋਂ ਭਾਰਤੀ ਧਰਮਸ਼ਾਲਾ ਵਿੱਚੋਂ ਗ੍ਰਿਫਤਾਰ ਕਰ ਲਿਆ, ਚੱਕ ਲਿਆ ਤੇ ਡਿਫੈਂਸ ਕਲੋਨੀ ਮਾ ਉਹਨਾਂ ਦੇ ਇੱਕ ਮਿੱਤਰ ਦੇ ਘਰ A277 ਇਸ ਘਰ ਚੋਂ 59,95,000 ਰੁਪਏ ਬਰਾਮਦ ਕਰ ਲਏ। ਤਾਂ ਇਸ ਪੂਰੀ ਮੁਹਿੰਮ ਨੂੰ ਆਪਰੇਸ਼ਨ ਤੂਫਾਨ ਦਾ ਨਾਮ ਦਿੱਤਾ ਗਿਆ। ਉਸੇ ਦਿਨ ਅੱਧੀ ਰਾਤ ਨੂੰ ਦਿੱਲੀ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਮਾਮਲੇ ਨੂੰ ਹੱਲ ਕਰ ਲਿਆ ਗਿਆ ਹੈ। ਪੁਲਿਸ ਨੇ ਦੱਸਿਆ ਕਿ ਟੈਕਸੀ ਸਟੈਂਡ ਤੋਂ ਨਾਗਰਵਾਲਾ ਰਜਿੰਦਰ ਨਗਰ ਵਾਲੇ ਘਰ ਗਿਆ ਹੋਇਆ ਸੀ। ਉੱਥੋਂ ਉਹਨੇ ਇੱਕ ਸੂਟਕੇਸ ਲਿਆ, ਉੱਥੋਂ ਪੁਰਾਣੀ ਦਿੱਲੀ ਦੇ ਨਿਕਲਸਨ ਰੋਡ ਗਿਆ। ਉੱਥੇ ਉਹਨੇ ਡਰਾਈਵਰ ਦੇ ਸਾਹਮਣੇ ਟਰੰਕ ਕੱਢ ਕੇ ਸਾਰੇ ਪੈਸੇ ਸੂਟਕੇਸ 'ਚ ਰੱਖੇ। ਡਰਾਈਵਰ ਨੂੰ ਇਹ ਰਾਜ ਆਪਣੇ ਤੱਕ ਰੱਖਣ ਲਈ ਉਹਨੇ 500 ਰੁਪਏ ਟਿਪ ਵੀ ਦਿੱਤੀ। ਤਾਂ ਉਸ ਵੇਲੇ ਸੰਸਦ ਦਾ ਸੈਸ਼ਨ ਚੱਲ ਰਿਹਾ ਸੀਗਾ। ਤਾਂ ਇੰਦਰ ਮਲਹੋਤਰਾ ਇੰਦਰਾ ਗਾਂਧੀ ਦੀ ਜੀਵਨੀ Indira Gandhi a personal and political biography 'ਚ ਲਿਖਦਾ ਕਿ ਜਿਵੇਂ ਕਿ ਆਸ ਸੀ, ਸੰਸਦ ਵਿੱਚ ਇਹ ਤੇ ਜੰਮ ਕੇ ਹੰਗਾਮਾ ਹੋਇਆ। ਕੁਝ ਇੱਦਾਂ ਦੇ ਸਵਾਲ ਸਨ ਜਿਨ੍ਹਾਂ ਦੇ ਜਵਾਬ ਸਾਹਮਣੇ ਨਹੀਂ ਆ ਰਹੇ ਸੀ। ਮਸਲਨ ਕੀ ਇਸ ਨਾਲ ਪਹਿਲਾਂ ਵੀ ਕਦੇ ਪ੍ਰਧਾਨ ਮੰਤਰੀ ਨੇ ਮਲਹੋਤਰਾ ਨਾਲ ਗੱਲ ਕੀਤੀ ਸੀ? ਉਹਨੇ ਇੰਦਰਾ ਗਾਂਧੀ ਦੀ ਆਵਾਜ਼ ਕਿਵੇਂ ਪਛਾਣੀ? ਕੀ ਬੈਂਕ ਦਾ ਕੈਸ਼ੀਅਰ ਸਿਰਫ ਜ਼ਬਾਨੀ ਆਦੇਸ਼ ਤੇ ਬੈਂਕ ਤੋਂ ਇੰਨੀ ਵੱਡੀ ਰਕਮ ਕੱਢ ਸਕਦਾ ਸੀ?
ਅਤੇ ਸਭ ਤੋਂ ਵੱਡੀ ਗੱਲ, ਇਹ ਪੈਸਾ ਕਿਸ ਦਾ ਸੀ? 27 ਮਈ 1971 ਨੂੰ ਨਾਗਰਵਾਲੇ ਨੇ ਫਿਰ ਅਦਾਲਤ 'ਚ ਆਪਣਾ ਜੁਰਮ ਕਬੂਲ ਕੀਤਾ। ਉਸੇ ਦਿਨ ਪੁਲਿਸ ਨੇ ਨਿਆਂਇਕ ਮੈਜਿਸਟ੍ਰੇਟ KP ਖੰਨੇ ਦੀ ਅਦਾਲਤ ਮਾ ਨਾਗਰਵਾਲੇ ਦੇ ਖਿਲਾਫ ਮੁਕੱਦਮਾ ਦਾਇਰ ਕਰ ਲਿਆ। ਸ਼ਾਇਦ ਭਾਰਤ ਦੇ ਨਿਆਂਇਕ ਇਤਿਹਾਸ 'ਚ ਇਹ ਪਹਿਲੀ ਵਾਰ ਹੋਇਆ ਤਾ ਕਿ ਕਿਸੇ ਬੰਦੇ ਨੂੰ ਗ੍ਰਿਫਤਾਰ ਕੀਤੇ ਜਾਣ ਦੇ 3 ਦਿਨਾਂ ਅੰਦਰ ਉਹ 'ਤੇ ਮੁਕੱਦਮਾ ਚਲਾ ਕੇ ਸਜ਼ਾ ਵੀ ਸੁਣਾ ਦਿੱਤੀ। ਰੁਸਤਮ ਨਾਗਰਵਾਲੇ ਨੂੰ 4 ਸਾਲ ਬਾਮੁਸ਼ੱਕਤ ਕੈਦ ਦੀ ਸਜ਼ਾ ਸੁਣਾਈ ਗਈ ਤੇ 100 ਰੁਪਏ ਜੁਰਮਾਨਾ ਵੀ ਕੀਤਾ ਗਿਆ, ਪਰ ਇਸ ਘਟਨਾ ਦੀ ਤਹਿ ਤੱਕ ਕੋਈ ਨਹੀਂ ਪਹੁੰਚ ਸਕਿਆ। ਨਾਗਰਵਾਲੇ ਨੇ ਅਦਾਲਤ ਮਾ ਇਹ ਕਬੂਲ ਕਰਿਆ ਕਿ ਉਹਨੇ ਬੰਗਲਾਦੇਸ਼ ਮੁਹਿੰਮ ਦਾ ਬਹਾਨਾ ਬਣਾ ਕੇ ਮਲਹੋਤਰਾ ਨੂੰ ਬੇਵਕੂਫ ਬਣਾਇਆ ਸੀ। ਹਾਲਾਂਕਿ ਬਾਅਦ ਚ ਨਾਗਰਵਾਲੇ ਨੇ ਆਪਣਾ ਬਿਆਨ ਬਦਲ ਲਿਆ ਤੇ ਫੈਸਲੇ ਦੇ ਖਿਲਾਫ ਅਪੀਲ ਕਰਤੀ। ਨਾਗਰਵਾਲੇ ਦੀ ਮੰਗ ਸੀ ਕਿ ਇਸ ਮੁਕੱਦਮੇ ਦੀ ਸੁਣਵਾਈ ਫਿਰ ਤੋਂ ਹੋਵੇ, ਪਰ 28 ਅਕਤੂਬਰ 1971 ਨੂੰ ਨਾਗਰਵਾਲੇ ਦੀ ਇਹ ਮੰਗ ਠੁਕਰਾ ਦਿੱਤੀ ਗਈ। ਹੁਣ ਇਸ ਕੇਸ ਦੇ ਵਿੱਚ ਇੱਕ ਰਹੱਸਮਈ ਮੋੜ ਉਦੋਂ ਆਇਆ ਜਦੋਂ 20 ਨਵੰਬਰ 1971 ਨੂੰ ਇਸ ਕੇਸ ਦੀ ਤਫਤੀਸ਼ ਕਰਨ ਵਾਲੇ ASP DK Kashyap ਦੀ ਇੱਕ ਸੜਕ ਹਾਦਸੇ ਮਾ ਮੌਤ ਹੋ ਗਈ। ਉਸ ਵੇਲੇ ਉਹ ਹਨੀਮੂਨ ਖਾਤਰ ਜਾ ਰਿਹਾ ਸੀ। ਸੋ ਇਸ ਵਿਚਾਲੇ ਨਾਗਰਵਾਲੇ ਨੇ ਮਸ਼ਹੂਰ ਹਫ਼ਤਾਵਾਰੀ ਅਖਬਾਰ ਕਰੰਟ ਇਹਦੇ ਸੰਪਾਦਕ GF ਕਰਾਕਾ ਨੂੰ ਚਿੱਠੀ ਲਿਖ ਕੇ ਕਿਹਾ ਕਿ ਉਹਨਾਂ ਨੂੰ ਇੰਟਰਵਿਊ ਦੇਣਾ ਕਹਿੰਦਾ ਉਹ। ਤਾਂ ਕਰਾਕਾ ਕੀ ਤਬੀਅਤ ਖਰਾਬ ਹੋ ਗਈ, ਇਸ ਲਈ ਉਹਨਾਂ ਨੇ ਆਪਣੇ ਅਸਿਸਟੈਂਟ ਨੂੰ ਇੰਟਰਵਿਊ ਲੈਣ ਭੇਜਤਾ, ਪਰ ਨਾਗਰਵਾਲਾ ਨੇ ਉਹਨੂੰ ਇੰਟਰਵਿਊ ਦੇਣ ਤੋਂ ਮਨਾ ਕਰਤਾ। ਹੁਣ ਫਰਵਰੀ 72 ਦੀ ਸ਼ੁਰੂਆਤ 'ਚ ਨਾਗਰਵਾਲੇ ਨੂੰ ਤਿਹਾੜ ਜੇਲ੍ਹ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉੱਥੇ ਉਹਨੂੰ 21 ਫਰਵਰੀ ਨੂੰ GB Pant ਹਸਪਤਾਲ ਭੇਜਿਆ ਗਿਆ, ਜਿੱਥੇ 2 ਮਾਰਚ ਨੂੰ ਉਹਦੀ ਤਬੀਅਤ ਖਰਾਬ ਹੋ ਗਈ ਤੇ 2:15 ਵਜੇ ਦਿਲ ਦਾ ਦੌਰਾ ਉਹਨੂੰ ਪੈ ਗਿਆ ਤੇ ਨਾਗਰਵਾਲਾ ਉੜਕ ਗਿਆ, ਮਰ ਗਿਆ। ਉਸ ਦਿਨ ਉਹਨਾਂ ਦਾ 51ਵਾਂ ਜਨਮ ਦਿਨ ਸੀ ਔਰ ਇਸ ਪੂਰੇ ਘਟਨਾਕ੍ਰਮ 'ਚ ਇੰਦਰਾ ਗਾਂਧੀ ਦੀ ਬੜੀ ਬਦਨਾਮੀ ਹੋਈ ਸੀਗੀ। ਹੁਣ ਬਾਅਦ 'ਚ ਸਾਗਰਿਕਾ ਘੋਸ਼ ਨੇ ਇੰਦਰਾ ਗਾਂਧੀ ਦੀ ਜੀਵਨੀ Indira Indian most powerful prime minister ਇਹਦੇ ਮੈਂ ਲਿਖਿਆ। ਉਹ ਕਹਿੰਦੀ ਕੀ ਨਾਗਰਵਾਲਾ ਦੀ ਪ੍ਰਧਾਨ ਮੰਤਰੀ ਦੀ ਆਵਾਜ਼ ਦੀ ਨਕਲ ਕਰਨ ਦੀ ਹਿੰਮਤ ਪੈਂਦੀ ਜੇ ਉਹਨਾਂ ਤਾਕਤਵਰ ਲੋਕਾਂ ਦਾ ਸਮਰਥਨ ਨਾ ਹੁੰਦਾ? ਮਲਹੋਤਰਾ ਨੇ PM house ਤੋਂ ਮਹਿਜ਼ ਇੱਕ ਫੋਨ ਕਾਲ ਕਰਕੇ ਇੰਨੀ ਵੱਡੀ ਰਕਮ ਬੈਂਕ ਚੋਂ ਕੱਢੀ, ਕਿਵੇਂ ਕੱਢੀ? ਜਾਂਚ ਲਈ ਫਿਰ ਇੱਕ ਕਮਿਸ਼ਨ ਬਣਾਇਆ ਗਿਆ। 70 'ਚ ਜਦੋਂ ਜਨਤਾ ਪਾਰਟੀ ਸਰਕਾਰ ਸੱਤਾ 'ਮ ਆਈ ਤਾਂ ਉਹਨਾਂ ਨੇ ਨਾਗਰਵਾਲੇ ਦੀ ਮੌਤ ਦੇ ਹਾਲਾਤ ਦੀ ਜਾਂਚ ਸ਼ੁਰੂ ਕਰਾਤੀ BJP ਨੇ। ਇਸ ਲਈ ਜਗਮੋਹਨ ਰੈਡੀ ਕਮਿਸ਼ਨ ਬਣਾਇਆ ਗਿਆ, ਪਰ ਇਸ ਜਾਂਚ ਵਿੱਚ ਕੁਝ ਵੀ ਨਵਾਂ ਨਿਕਲ ਕੇ ਸਾਹਮਣੇ ਨਹੀਂ ਆਇਆ ਤੇ ਨਾਗਰਵਾਲੇ ਦੀ ਮੌਤ ਵਿੱਚ ਕੁਝ ਵੀ ਅਸਧਾਰਨ ਨਹੀਂ ਮਿਲਿਆ। ਪਰ ਸਵਾਲ ਇਹ ਉੱਠੇ ਕਿ ਜੇਕਰ ਇਸ ਤਰ੍ਹਾਂ ਦਾ ਭੁਗਤਾਨ ਕਰਨਾ ਵੀ ਸੀ ਤਾਂ ਬੈਂਕ ਦੇ ਮੈਨੇਜਰ ਨਾਲ ਸੰਪਰਕ ਸਥਾਪਿਤ ਨਾ ਕਰਕੇ ਚੀਫ ਕੈਸ਼ੀਅਰ ਨਾਲ ਕਿਉਂ ਸੰਪਰਕ ਕੀਤਾ ਗਿਆ? ਕੀ ਸਟੇਟ ਬੈਂਕ ਨੂੰ ਬਿਨਾਂ ਚੈੱਕ ਅਤੇ ਵਾਊਚਰ ਇੰਨੀ ਵੱਡੀ ਰਕਮ ਦੇਣ ਦਾ ਅਧਿਕਾਰ ਹੈ ਸੀ?
ਹੁਣ ਬਾਅਦ ਮਾ ਅਖਬਾਰਾਂ 'ਚ ਇਸ ਤਰ੍ਹਾਂ ਦੀ ਬਿਨਾਂ ਪੁਸ਼ਟੀ ਵਾਲੀਆਂ ਖਬਰਾਂ ਛਪੀਆਂ ਕਿ ਇਹ ਪੈਸਾ ਰਾਅ ਦੇ ਕਹਿਣ ਤੇ ਬੰਗਲਾਦੇਸ਼ ਆਪਰੇਸ਼ਨ ਲਈ ਕੱਢਿਆ ਗਿਆ ਸੀ। ਰਾਅ ਤੇ ਕਿਤਾਬ ਮਿਸ਼ਨ R&W ਲਿਖਣ ਵਾਲਾ RK Yadav ਉਹ ਲਿਖਦਾ ਕਿ ਉਹਨਾਂ ਨੇ ਇਸ ਸੰਬੰਧੀ ਰਾਅ ਦੇ ਸਾਬਕਾ ਮੁਖੀ ਰਾਮਨਾਥ ਕਾਓ ਤੇ ਉਹਨਾਂ ਦੇ ਨੰਬਰ 2 ਦੇ ਸੰਕਰਨ ਨਾਇਰ ਕੋਲੋਂ ਪੁੱਛਿਆ ਸੀ ਕਿ ਦੋਵਾਂ ਨੇ ਇਸ ਗੱਲ ਦਾ ਜ਼ੋਰਦਾਰ ਖੰਡਨ ਕੀਤਾ ਸੀ ਕਿ ਰਾਅ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਹੁਣ ਉਹਨਾਂ ਅਧਿਕਾਰੀਆਂ ਨੇ ਇਸ ਗੱਲ ਦਾ ਵੀ ਖੰਡਨ ਕਰਿਆ ਸੀ ਕਿ ਰਾਅ ਦਾ ਸਟੇਟ ਬੈਂਕ ਵਿੱਚ ਕੋਈ ਗੁਪਤ ਖਾਤਾ ਸੀਗਾ। ਹੁਣ ਇੰਦਰਾ ਗਾਂਧੀ ਦੀ ਮੌਤ ਤੋਂ 2 ਸਾਲ ਬਾਅਦ ਹਿੰਦੁਸਤਾਨ ਟਾਈਮਜ਼ ਦੇ 11 ਤੇ 12 ਨਵੰਬਰ ਦੇ ਅੰਕ 'ਚ ਇਹ ਇਲਜ਼ਾਮ ਲਗਾਇਆ ਗਿਆ ਸੀ ਕਿ ਨਾਗਰਵਾਲਾ ਰਾਅ ਨਹੀਂ ਬਲਕਿ CIA ਲਈ ਕੰਮ ਕਰਦਾ ਸੀ ਤੇ ਇਸ ਪੂਰੀ ਘਟਨਾ ਦਾ ਉਦੇਸ਼ ਇੰਦਰਾ ਗਾਂਧੀ ਨੂੰ ਬਦਨਾਮ ਕਰਨਾ ਸੀ, ਖਾਸ ਤੌਰ ਤੇ ਉਸ ਵੇਲੇ ਜਦੋਂ ਉਹਨਾਂ ਬੰਗਲਾਦੇਸ਼ੀ ਨੀਤੀ ਨਿਕਸਨ ਪ੍ਰਸ਼ਾਸਨ ਨੂੰ ਬਹੁਤ ਨਾਗਵਾਰ ਲੱਗ ਰਹੀ ਸੀ। ਪਰ ਇਸ ਇਲਜ਼ਾਮ ਦੇ ਸਮਰਥਨ ਵਿੱਚ ਕੋਈ ਸਬੂਤ ਨਹੀਂ ਪੇਸ਼ ਕਰਿਆ ਗਿਆ ਸੀ ਤੇ ਇਸ ਸਵਾਲ ਦਾ ਕੋਈ ਸੰਤੋਸ਼ਜਨਕ ਜਵਾਬ ਨਹੀਂ ਦਿੱਤਾ ਗਿਆ ਸੀ ਕਿ ਬੈਂਕ ਦੇ ਕੈਸ਼ੀਅਰ ਨੇ ਬਿਨਾਂ ਕਿਸੇ ਦਸਤਾਵੇਜ਼ ਦੇ ਇੰਨੀ ਵੱਡੀ ਰਕਮ ਕਿਸੇ ਅਣਜਾਣ ਬੰਦੇ ਦੇ ਹਵਾਲੇ ਕਿਵੇਂ ਕਰਤੀ। ਹਾਲਾਂਕਿ ਠੱਗੀ ਤੋਂ ਬਾਅਦ 5000 ਰੁਪਏ ਛੱਡ ਕੇ ਪੂਰੇ 59,95,000 ਰੁਪਏ ਬਰਾਮਦ ਹੋ ਗਏ ਸੀ ਤੇ ਉਹ 5000 ਰੁਪਏ ਵੀ ਮਲਹੋਤਰੇ ਨੇ ਆਪਣੀ ਜੇਬ ਤੋਂ ਭਰੇ ਸੀਗੇ। ਬੈਂਕ ਨੂੰ ਇਹਦੇ ਨਾਲ ਕੋਈ ਮਾਲੀ ਨੁਕਸਾਨ ਨਹੀਂ ਪਹੁੰਚਿਆ ਸੀ, ਪਰ ਨਾਲ ਉਹਦੇ ਅਕਸ ਖਰਾਬ ਹੋਇਆ ਜਿਹੜਾ, ਉਸ ਦੇ ਕਾਰਨ ਮਲਹੋਤਰੇ ਨੂੰ ਫਿਰ ਕਹਿ ਲਈਏ ਵੀ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਦਿਲਚਸਪ ਗੱਲ ਇਹ ਹੈ ਕਿ ਕਰੀਬ 10 ਸਾਲ ਤੋਂ ਬਾਅਦ ਜਦੋਂ ਭਾਰਤ ਵਿੱਚ ਮਰੂਤੀ ਉਦਯੋਗ ਦੀ ਸਥਾਪਨਾ ਹੋਈ ਸੀ ਤਾਂ ਤਤਕਾਲੀ ਸਰਕਾਰ ਨੇ ਵੇਦ ਪ੍ਰਕਾਸ਼ ਮਲਹੋਤਰਾ ਨੂੰ ਇਸ ਕੰਪਨੀ ਦਾ ਮੁੱਖ ਅਕਾਊਂਟਸ ਅਫਸਰ ਬਣਾਇਆ ਸੀਗਾ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।